ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਆਪਣੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਨ ਜਾ ਰਹੇ ਹਾਂ ਆਪਣੀ ਜ਼ਿੰਦਗੀ ਦੇ ਵਿੱਚ ਆਉਣ ਵਾਲੇ ਚੰਗੇ ਸਮੇਂ ਬਾਰੇ ਭਾਵ ਕਿ ਨਿਸ਼ਾਨੀਆਂ ਨੇ ਚੰਗੇ ਸਮੇਂ ਦੀਆਂ ਜਾਂ ਫਿਰ ਇੰਜ ਵੀ ਕਹਿ ਸਕਦੇ ਹਾਂ ਕਿ ਆਪਾਂ ਆਪਣੀ ਜ਼ਿੰਦਗੀ ਦੇ ਵਿੱਚ ਐਸਾ ਕੀ ਕਰੀਏ ਕਿ ਸਾਡੇ ਉਤੇ ਚੰਗੇ ਸਮੇਂ ਦੀ ਸ਼ੁਰੂਆਤ ਹੋ ਜਾਵੇ ਸਾਡੀ ਜ਼ਿੰਦਗੀ ਦੇ ਜੋ ਵੀ ਦੁੱਖ ਦਿਲਦਰ ਨੇ ਉਹ ਦੂਰ ਹੋ ਜਾਣ ਸਾਡਾ ਮਾੜਾ ਸਮਾਂ ਖਤਮ ਹੋ ਜਾਵੇ ਲੰਘ ਜਾਵੇ ਸਾਡੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਬਰਕਤਾਂ ਆਉਣ ਇਹਦੇ ਬਾਰੇ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਗੱਲ ਕਰਾਂਗੇ ਇਸ ਕਰਕੇ ਸੰਗਤ ਜੀ ਵੀਡੀਓ ਨੂੰ ਪੂਰਾ ਜਰੂਰ ਸੁਣਿਓ ਅਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ ਸੰਗਤ ਜੀ ਆਪਾਂ ਆਪਣੀ ਮਤ ਦੇ ਅਨੁਸਾਰ ਆਪਣੀ ਜ਼ਿੰਦਗੀ ਦੇ ਵਿੱਚ ਚੰਗਾ ਸਮਾਂ ਕਿੰਨੂੰ ਸਮਝਦੇ ਹਾਂ ਆਪਣੇ ਲਈ ਚੰਗੇ ਸਮੇਂ ਦਾ ਮਤਲਬ ਬਹੁਤ سارے ਧਨ ਦੇ ਪ੍ਰਾਪਤੀ ਕਰ ਲੈਣਾ ਜਾਂ ਜਿੰਨਾ ਕੋ ਪਹਿਲਾਂ ਕਮਾਉਂਦੇ ਸੀ ਉਹਦੇ ਨਾਲੋਂ ਦੁੱਗਣਾ ਚੌਗਣਾ ਕਮਾਉਣਾ ਸ਼ੁਰੂ ਕਰ ਦਿੱਤਾ ਤਾਂ ਆਪਾਂ ਨੂੰ ਲੱਗਦਾ ਹੈ ਕਿ ਜ਼ਿੰਦਗੀ ਦੇ ਵਿੱਚ ਚੰਗੇ ਸਮ ਜ਼ਿੰਦਗੀ ਦੇ ਵਿੱਚ ਚੰਗੇ ਸਮੇਂ ਦੀ ਸ਼ੁਰੂਆਤ ਹੋ ਗਈ ਹੈ ਜਿਵੇਂ ਜੇਕਰ 100 ਰੁਪਏ ਦਿਹਾੜੀ ਕਮਾਉਣ ਵਾਲਾ ਉਹਨੂੰ 500 ਦਿਹਾੜੀ ਮਿਲਣੇ ਸ਼ੁਰੂ ਹੋ ਜਾਵੇ ਤਾਂ ਉਹ ਬਹੁਤ ਖੁਸ਼ ਹੁੰਦਾ ਹੈ ਉਹਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਵਿੱਚ ਚੰਗਾ ਸਮਾਂ ਆ ਗਿਆ ਹੁਣ ਮੇਰੇ ਦਿਨ ਬਦਲਨੇ ਸ਼ੁਰੂ ਹੋ ਗਏ ਕਿਉਂਕਿ ਆਪਾਂ ਆਪਣੇ ਚੰਗੇ ਸਮੇਂ ਨੂੰ ਤਾਂ ਦੌਲਤ ਦੇ ਨਾਲ ਜੋੜਦੇ ਹਾਂ ਅਸੀਂ ਇਹ ਵੀ ਗੱਲ ਕਰ ਰਹੇ ਹਾਂ ਕਿ ਆਪਾਂ ਨੂੰ ਲੱਗਦਾ ਹੈ ਕਿ ਹੁਣ ਤਾਂ ਦੀ ਪ੍ਰਾਪਤੀ ਹੋਣੀ ਸ਼ੁਰੂ ਹੋ ਗਈ ਖੁੱਲਾ ਪੈਸਾ ਘਰ ਵਿੱਚ ਆਉਣਾ ਸ਼ੁਰੂ ਹੋ ਗਿਆ ਇਹਦੇ ਨਾਲ ਸੁੱਖ ਸੁਹੌਲਤਾਂ ਖਰੀਦਾਂਗੇ ਸੁਖੀ ਹੋ ਜਾਵਾਂਗੇ ਪਰ ਨਹੀਂ ਸੰਗਤ ਜੀ ਪੰਜਵੇਂ ਪਾਸ਼ਾ ਤਾਂ ਤਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਉਹ ਸਾਨੂੰ ਸਮਝਾਉਂਦੇ ਹੋਏ ਕਹਿੰਦੇ ਹਨ ਕਿ ਮਨੋਖਾ ਤੇਰੀ ਜ਼ਿੰਦਗੀ ਦਾ ਸਭ ਤੋਂ ਸੋਹਣਾ ਸਮਾਂ ਉਹ ਹੈ ਜਦੋਂ ਤੇਰਾ ਕਿਸੇ ਨਾਮ ਜਪਣ ਵਾਲੀ ਰੂਹ ਦੇ ਨਾਲ ਮਿਲਾਪ ਹੋ ਜਾਵੇ ਕਿਸੇ ਐਸੇ ਗੁਰਮਖ ਪਿਆਰੇ ਦੇ ਨਾਲ ਤੇਰਾ ਮਿਲਾਪ ਹੋਵੇ ਜੋ ਨਾਮ ਦੀ ਗੱਲ ਕਰੇ ਅਤੇ ਜਿਸ ਦਿਨ ਤੋਂ ਤੂੰ ਖੁਦ ਨਾਮ ਜਪਣਾ ਸ਼ੁਰੂ ਕਰਦੇਵੇਂ ਉਸ ਦਿਨ ਤੋਂ ਤੇਰੀ ਜ਼ਿੰਦਗੀ ਦੇ ਵਿੱਚ ਆਉਣ ਵਾਲਾ ਹਰ ਦਿਨ ਬਿਹਤਰ ਹੋ ਜਾਵੇ ਤੇਰੀ ਪੂਰੀ ਜ਼ਿੰਦਗੀ ਬੜੀ ਸੋਹਣੀ ਬਣ ਜਾਵੇਗੀ ਤੇ ਫਿਰ ਜਦੋਂ ਗੁਰੂ ਸਾਹਿਬ ਜੀ ਨੇ ਸਾਨੂੰ ਖੁਦ ਹੀ ਸੋਝੀ ਦਿੱਤੀ ਹੈ ਕੋਦੇ ਹੀ ਦਾ ਸਿਤਾ ਹੈ ਕਿ ਜਿੰਦਗੀ ਦੇ ਵਿੱਚ ਚੰਗਾ ਸਮਾਂ ਉਹ ਸੱਚੇ ਸਤਗੁਰ ਦਾ ਨਾਮ ਜਪਾਂ ਦੇ ਨਾਲ ਆਉਣਾ ਹੈ ਤਾਂ ਫਿਰ ਆਪਾਂ ਇੱਧਰ ਉੱਧਰ ਕਿਉਂ ਪਟਕਦੇ ਫਿਰਦੇ ਹਾਂ ਫਿਰ ਆਪਾਂ ਨਾਮ ਜਪਣਾ ਸ਼ੁਰੂ ਕਰ ਦਈਏ ਕਮਾਈ ਵਾਲੇ ਸੰਤ ਮਹਾਪੁਰਖ ਜੀ ਤਾਂ ਆਪਾਂ ਨੂੰ ਇਹ ਹੀ ਸਮਝਾਉਂਦੇ ਹਨ ਕਿ ਭਾਈ ਨਾਮ ਜਪੋ ਨਾਮ ਜਪ ਕੇ ਹੀ ਪਲਾ ਹੋਵੇਗਾ ਜੇਕਰ ਕੋਈ ਗਲਤੀਆਂ ਕੋਈ ਪਾਪ ਸਾਡੇ ਕੋਲ ਹੋ ਗਿਆ ਜਿਸ ਕਰਕੇ ਅਸੀਂ ਆਪਣੇ ਮੱਥੇ ਉੱਤੇ ਕਾਲੇ ਲੇਖ ਲਿਖਾ ਲਏ ਇਹ ਕਾਲੇ ਲੇਖ ਵੀ ਨਾਮ ਜਪਣ ਕਰਕੇ ਹੀ ਮਿਟ ਜਾਣਗੇ ਤਾਂ ਫਿਰ ਆਪਾਂ ਵੀ ਆਪਣੇ ਗੁਰੂ ਦਾ ਗਿਆਨ ਧਿਆਨ ਪ੍ਰਾਪਤ ਕਰਨਾ ਸ਼ੁਰੂ ਕਰੀਏ ਰੋਜ਼ ਸਵੇਰੇ ਉਠਿਏ ਓਟ ਕੇ ਸਭ ਤੋਂ ਪਹਿਲਾਂ ਆਪਣੇ ਸਤਗੁਰ ਸੱਚੇ ਪਾਸ਼ਾ ਜੀ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਗਵਾਈਏ ਉੱਠ ਕੇ ਵਾਹਿਗੁਰੂ ਜੀ ਦਾ ਜਾਪ ਕਰੀਏ ਮਹਾਪੁਰਖ ਜੀ ਖੁਦ ਇਸ ਗੱਲ ਦੀ ਗਰੰਟੀ ਦਿੰਦੇ ਹਨ ਅਤੇ ਮਹਾਪੁਰਖ ਜੀ ਜੋ ਵੀ ਸਾਨੂੰ ਗੱਲਾਂ ਸਮਝਾਉਂਦੇ ਨੇ ਉਹ ਇਦਾਂ ਹੀ ਨਹੀਂ ਸਮਝਾ ਦਿੰਦੇ ਉਹਨਾਂ ਨੇ ਖੁਦ ਕਮਾਈਆਂ ਕੀਤੀਆਂ ਨੇ ਤਾਂ ਕਰਕੇ ਸਾਨੂੰ ਸਹੀ ਰਸਤਾ ਦਿਖਾਉਂਦੇ ਨੇ ਸੰਤ ਮਹਾਪੁਰਖ ਜੀ ਕਹਿੰਦੇ ਸਭ ਤੋਂ ਪਹਿਲਾਂ ਸਵੇਰੇ ਉઠੋ ਉੜਦੇ ਅਨਸਾਰ ਆਪਣੇ ਬਿਸਤਰ ਦੇ ਉੱਪਰ ਬੈਠ ਜਾਓ ਬੈਠ ਕੇ ਵਾਹਿਗੁਰੂ ਜੀ ਦਾ ਨਾਮ ਜਪੋ ਇਥੋਂ ਤੱਕ ਅੱਖਾਂ ਖੋਲਣ ਤੋਂ ਪਹਿਲਾਂ ਹੀ ਵਾਇੰਗਰੋ ਜੀ ਦਾ ਨਾਮ ਜਪਣਾ ਸ਼ੁਰੂ ਕਰ ਦਿਓ ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਆਪਣੀ ਜ਼ਿੰਦਗੀ ਦੀਆਂ ਜਿਹੜੀਆਂ ਦੁੱਖ ਤਕਲੀਫਾਂ ਨੇ ਪਰੇਸ਼ਾਨੀਆਂ ਨੇ ਉਹ ਸਵੇਰੇ ਸਵੇਰ ਆ ਕੇ ਸਾਡੇ ਉੱਤੇ ਹਾਵੀ ਹੋ ਜਾਂਦੀਆਂ ਨੇ ਸਵੇਰੇ ਸਵੇਰ ਸਾਨੂੰ ਦਬਾ ਲੈਂਦੀਆਂ ਨੇ ਸਾਡੇ ਮਨ ਦੇ ਵਿੱਚ ਆਪਣੇ ਕੰਮਕਾਰਾਂ ਦੇ ਫਿਕਰ ਚੱਲਣੇ ਸ਼ੁਰੂ ਹੋ ਜਾਂਦੇ ਨੇ ਕਈ ਤਰ੍ਹਾਂ ਦੇ ਵਿਚਾਰ ਆਉਣੇ ਸ਼ੁਰੂ ਹੋ ਜਾਂਦੇ ਨੇ ਇਸ ਕਰਕੇ ਜਦੋਂ ਹੀ ਸਾਡੀ ਅੱਖ ਖੁੱਲ੍ਹੇ ਜਾਗ ਆਵੇ ਸਾਨੂੰ ਅੱਖਾਂ ਖੋਲਣ ਤੋਂ ਪਹਿਲਾਂ ਹੀ వైగ్రో జపనా షురూ కర్ దియో బిస్తర్ తే లమ్మే పయే హి వైగ్రో వైగ్రో జీ ద జాప్ కర్దే జాఓ ఫిర్ ఉట్ కే బిస్తర్ తే బైడ్ జానా బిస్తర్ తే బైడ్ కే 5 మినిట్ 10 మినిట్ 15 మినిట్ జిన్నే ਵੀ ਮਨ ਕਰਦਾ ਹੈ ਜੇ వైగ్రో జీ ਦੇ ਜਾਪ ਦੇ ਵਿੱਚ ਮਨ ਜੁੜ ਗਿਆ ਤੇ ਆਨੰਦ ਆ ਰਿਹਾ ਹੈ ਤਾਂ ਫਿਰ ਤੁਸੀਂ ਹੋਰ ਕਿਸੇ ਕਾਮ ਦੀ ਫਿਕਰ ਨਾ ਕਰੋ ਇਹ ਨਾ ਕਹੋ ਕਿ ਮੈਂ ਇਸ਼ਨਾਨ ਕਰ ਲਾਵਾਂ ਮੂੰਹ ਧੋਵਾਵਾਂ ਜਿੰਨੀ دیر ਮਨ ਜੁੜਿਆ ਉਹਨਾਂ ਜੁੜਿਆ ਰਹਿਣ ਦਿਓ ਵਾਇਗਰੋ ਵਾਇਗਰੋ ਜੀ ਦਾ ਜਾਬ ਕਰਦੇ ਰਹੋ ਫਿਰ ਉਸ ਤੋਂ ਬਾਅਦ ਮਾਲਕ ਦਾ ਸ਼ੁਕਰਾਨਾ ਕਰੋ ਕਿ ਵਾਇਗਰੋ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਅੱਜ ਦੀ ਇਹ ਨਵੀਂ ਸਵੇਰ ਇਹ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ ਕਿਉਂਕਿ ਬਹੁਤ ਸਾਰੇ ਲੋਕ ਐਸੇ ਨੇ ਦੁਨੀਆ ਦੇ ਵਿੱਚ ਜੋ ਰਾਤ ਨੂੰ ਬਹੁਤ ਕੁਝ ਸੋਚ ਕੇ ਸੌਂਦੇ ਨੇ ਸਵੇਰੇ ਉੱਠ ਕੇ ਆ ਕਰਾਂਗੇ ਉਹ ਕਰਾਂਗੇ ਪਰ ਨਹੀਂ ਉਹ ਕਰ ਨਹੀਂ ਪਾਉਂਦੇ ਕਿਉਂਕਿ ਸਵਾਸਾਂ ਦੀ ਪੂੰਜੀ ਖਤਮ ਹੋ ਗਈ ਬੁਲਾਵਾ ਆ ਗਿਆ ਸਾਰੇ ਕੰਮ ਛੱਡ ਕੇ ਜਾਣਾ ਪੈ ਗਿਆ। ਜੇ ਅੱਜ ਅਸੀਂ ਉੱਥੇ ਹਾਂ ਸਾਨੂੰ ਵਾਇਗੁਰੂ ਜੀ ਨੇ ਇਹ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ ਹੈ ਤਾਂ ਇਹਦੇ ਲਈ ਵਾਇਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ। ਸਭ ਤੋਂ ਵੱਡੀ ਦਾਤ ਵਾਇਗੁਰੂ ਜੀ ਦੇ ਵੱਲੋਂ ਸਾਨੂੰ ਜਿਹੜੀ ਮਿਲੀ ਹੈ ਇਹ ਮਨੋੱਖੀ ਜਮਾਤ ਆਪਾਂ ਇਹਦੀ ਕੀਮਤ ਨਹੀਂ ਸਮਝਦੇ ਆਪਾਂ ਕਦਰ ਨਹੀਂ ਪਾਉਂਦੇ ਪਰ ਵਾਇਗੁਰੂ ਜੀ ਦੀ ਸਭ ਤੋਂ ਵੱਡੀ ਖੁਸ਼ੀ ਸਭ ਤੋਂ ਵੱਡੀ ਦਿਆਲਤਾ ਨਿਸ਼ਾਨੀ ਜਿਹੜਾ ਉਹਨਾਂ ਨੇ ਸਾਡੇ ਉੱਤੇ ਤਰਸ ਕਰਕੇ ਸਾਨੂੰ ਇਸ ਧਰਤੀ ਦੇ ਉੱਤੇ ਮਨੁੱਖੀ ਜਾਨਮੇ ਦੇ ਵਿੱਚ ਭੇਜਿਆ ਇਹ ਸਰੀਰ ਦੇ ਕੇ ਭੇਜਿਆ ਇਹ ਆਪਾਂ ਦਾ ਮਨੁੱਖੀ ਜਾਨਮਾ ਇੱਕ ਮੌਕਾ ਮਿਲਿਆ ਆਪਣੇ ਪਿਛਲੇ ਕਰਮਾਂ ਸਵਾਰਾਂ ਦਾ ਅਗਲੇ ਕਰਮਾਂ ਸਵਾਰਾਂ ਦਾ ਪਾਪ ਜੇ ਪਿਛੇ ਕੁਝ ਗਲਤੀਆਂ ਪਾਪ ਕੀਤੀ ਨੇ ਉਹਨਾਂ ਨੂੰ ਆਪਾਂ ਬਖਸ਼ਾ ਸਕਦੇ ਹਾਂ ਆਉਣ ਵਾਲੀ ਜ਼ਿੰਦਗੀ ਦੇ ਵਿੱਚ ਸੋਹਣੇ ਕਰਮ ਲਿਖਾ ਸਕਦੇ ਹਾਂ ਪਰ ਲਿਖਾਵਾਂਗੇ ਕਿੰਜ ਵਾਹਿਗੁਰੂ ਜੀ ਦਾ ਨਾਮ ਜਪ ਕੇ ਕੋਈ ਵੀ ਕਿਸੇ ਧਰਮ ਵਿੱਚ ਹੈ ਉਹੋ ਔਰ ਦੇ ਅਨਸਾਰ ਆਪਣੇ ਦਿਨ ਦੀ ਸ਼ੁਰੂਆਤ ਪਰਮ ਪਿਤਾ ਪਰਮਾਤਮਾ ਜੀ ਦੇ ਨਾਮ ਤੋਂ ਕਰੇ ਜਿਸ ਵੀ ਨਾਮ ਦੇ ਨਾਲ ਤੁਸੀਂ ਯਾਦ ਕਰਦੇ ਹੋ ਪਰ ਜੋ ਸਿੱਖ ਧਰਮ ਦੇ ਵਿੱਚ ਨੇ ਉਹ ਸਭ ਤੋਂ ਪਹਿਲਾਂ ਗੁਰਮੰਤਰ ਵਾਹਿਗੁਰੂ ਜੀ ਦਾ ਜਪ ਕਰੋ ਫਿਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਇਕੱਲੀ ਇਕੱਲੇ ਜੀ ਦੇ ਲਈ ਸ਼ੁਕਰਾਨਾ ਕਰੋ ਪਹਿਲਾਂ ਤਾਂ ਇਹ ਨਵੇਂ ਦਿਨ ਦੀ ਨਵੇਂ ਸਵੇਰ ਦੇ ਲਈ ਫਿਰ ਇਹ ਸੋਹਣੇ ਸਰੀਰ ਦੇ ਲਈ ਇਸ ਜੀਵਨ ਦੇ ਵਿੱਚ ਚੱਲ ਰਹੇ ਸਾਹਾਂ ਦੇ ਲਈ ਕਿਉਂਕਿ ਸਾਹਾਂ ਦੀ ਕਦਰ ਸਾਹਾਂ ਦੀ ਕੀਮਤ ਦਾ ਉਦੋਂ ਪਤਾ ਲੱਗਦਾ ਹੈ ਜਦੋਂ ਕਿਤੇ ਹਸਪਤਾਲ ਦੇ ਵਿੱਚੋਂ ਮੋਲ ਦੇ ਸਾਹ ਲੈਣੇ ਪੈ ਜਾਣ ਉਦੋਂ ਆਪਾਂ ਕਦਰ ਨਹੀਂ ਪਾਉਂਦੇ ਵਾਈਗਰੂ ਜੀ ਨੇ ਸਾਨੂੰ ਬਿਆਨਤ ਚੀਜ਼ਾਂ ਦਿੱਤੀਆਂ ਨੇ ਪਰ ਆਪਣਾ ਸੁਭਾ ਮਫਤ ਦੀ ਮਿਲੇ ਜਈ ਦੀ ਸਾਨੂੰ ਕਦਰ ਨਹੀਂ ਹੁੰਦੀ ਬਸ ਉਸੇ ਤਰ੍ਹਾਂ ਆਪਾਂ ਇਨਾਂ ਸਾਹਾਂ ਦੀ ਕਦਰ ਨਹੀਂ ਪਾਉਂਦੇ ਪਰ ਏਕ-ਏਕ ਸਾਹ ਦੇ ਲਈ ਮਾਲਕ ਦਾ ਸ਼ੁਕਰਾਨਾ ਕਰੀਏ ਕਿ ਵਾਈਗਰੂ ਜੀ ਤੁਹਾਡਾ ਸ਼ੁਕਰ ਹੈ ਜਦੋਂ ਸਾਨੂੰ ਕੋਈ ਬਿਮਾਰੀ ਹੁੰਦੀ ਹੈ ਜਾਂ ਸਾਡਾ ਕੋਈ ਸਾਹ ਔਖਾ ਹੁੰਦਾ ਹੈ ਕਿਦਾਂ ਸਾਡੀ ਜਾਨ ਤੇ ਬਣ ਜਾਂਦੇ ਹੈ ਇਹ ਸਭ ਕੁਝ ਉਸ ਵਾਇਗਰੂ ਜੀ ਦੇ ਦੇਖ ਰੇਕ ਵਿੱਚ ਚੱਲ ਰਿਹਾ ਹੈ ਉਹ ਚਾਹੋਂ ਤਾਂ ਹੁਣੇ ਸਾਹ ਰੋਕ ਦੇਣ ਉਹ ਚਾਹੋਂ ਤਾਂ ਮੁਰਦਿਆਂ ਦੇ ਵਿੱਚ ਸਾਹ ਪਾ ਸਕਦੇ ਨੇ ਸਭ ਕੁਝ ਉਹਨਾਂ ਦੀ ਮਰਜ਼ੀ ਦੇ ਨਾਲ ਹੋ ਰਿਹਾ ਹੈ ਸਭ ਕੁਝ ਉਹਨਾਂ ਦੇ ਹੱਥ ਵਿੱਚ ਹੈ ਅਤੇ ਉਹਨਾਂ ਦੇ ਵਿੱਚ ਇੰਨੀ ਪਾਵਰ ਇੰਨੀ ਤਾਕਤ ਹੈ ਉਹ ਪਾਲ ਵਿੱਚ ਸਭ ਕੁਝ ਕਰ ਸਕਦੇ ਨੇ ਸੋ ਵਾਹਿਗੁਰੂ ਅਕਾਲ ਪੁਰਖ ਜੀ ਦਾ ਹਰ ਵੇਲੇ ਸ਼ੁਕਰਾਨਾ ਕਰਨਾ ਹੈ ਇਦਾਂ ਹੀ ਅਗਲੇ ਜਦੋਂ ਆਪਾਂ ਹਰ ਵੇਲੇ ਗਿਲੇ ਸ਼ਿਕਵੇ ਕਰਦੇ ਹਾਂ ਸਾਡੀ ਸੋਚ ਨੈਗੇਟਿਵ ਹੋ ਜਾਂਦੀ ਹੈ ਪਰ ਜਦੋਂ ਆਪਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਦੇ ਹਾਂ ਇੱਕ ਰੱਜੀ ਹੋਈ ਰੂਹ ਬਣ ਜਾਂਦੇ ਹਾਂ ਸ਼ੁਕਰਾਨਾ ਕਰਕੇ ਦੇਖਿਓ ਸਾਡੇ ਸ਼ਬਦ ਮੁੱਕ ਜਾਣਗੇ ਪਰ ਵਾਹਿਗੁਰੂ ਜੀ ਵੱਲੋਂ ਮਿਲੀਆਂ ਹੋਈਆਂ ਦਾਤਾਂ ਦਾ ਆਨੰਦ ਨਹੀਂ ਹੈ ਦਾਤਾਂ ਦਾ ਅੰਤ ਨਹੀਂ ਹੈ ਤਾਂ ਵਾਹਿਗੁਰੂ ਜੀ ਦਾ ਨਾਮ ਜਪਣਾ ਹੈ ਸ਼ੁਕਰਾਨਾ ਕਰਨਾ ਹੈ ਨਾਮ ਜਪ-ਜਪ ਕੇ ਆਪਣਾ ਭਲਾ ਕਰਨਾ ਹੈ ਆਪਣੇ ਪਰਿਵਾਰ ਦਾ ਭਲਾ ਕਰਨਾ ਹੈ ਕੋਈ ਇੱਕ ਜੀ ਹੀ ਅਮਰਤ ਵੇਲੇ ਉਠਦਾ ਹੋਵੇ ਤਾਂ ਪੂਰੇ ਪਰਿਵਾਰ ਦੇ ਉੱਤੇ ਸਤਿਗੁਰ ਸੱਚੇ ਪਾਸ਼ਾ ਜੀ ਦੀ ਕਿਰਪਾ ਹੁੰਦੀ ਹੈ ਜਿਹੜਾ ਜੀ ਅਮਰਤ ਵੇਲੇ ਉਠ ਰਿਹਾ ਹੈ ਉਹ ਆਪਣੇ ਨੇਵੀਂ ਅਰਦਾਸ ਬੇਨਤੀ ਕਰੇ ਕਿ ਸਤਿਗੁਰ ਸੱਚੇ ਪਾਸ਼ਾ ਹੋਮੇ ਤੋਂ ਬਚਾ ਲੈਣਾ ਕਿ ਤੇ ਇਸ ਗੱਲ ਦਾ ਮਾਣ ਹੰਕਾਰ ਨਾ ਜਾਵੇ ਕਿ ਮੈਂ ਉਠ ਰਿਹਾ ਹਾਂ ਕਿਉਂਕਿ ਮੈਂ ਉਠ ਹੀ ਨਹੀਂ ਰਿਹਾ ਤੁਸੀਂ ਉਠਾ ਰਹੇ ਹੋ ਤਾਂ ਹੀ ਮੈਂ ਉਠ ਪਾਉਂਦਾ ਹਾਂ ਤੁਸੀਂ ਆਪਣਾ ਨਾਮ ਚਪਾ ਰਹੇ ਹੋ ਮੈਂ ਤਾਂ ਹੀ ਜਪ ਰਿਆ ਹਾਂ ਇਹ ਤੁਹਾਡਾ ਤਰਸ ਹੈ ਤੁਹਾਡੀ ਕਿਰਪਾ ਹੈ ਸਤਿਗੁਰ ਸੱਚੇ ਪਾਤਸ਼ਾਹ ਇਹ ਕਿਰਪਾ ਇਹ ਤਰਸ ਮੇਰੇ ਪੂਰੇ ਪਰਿਵਾਰ ਦੇ ਉੱਤੇ ਕਰੋ ਆਪਣਾ ਨਾਮ ਚਪਾਓ ਅੰਮ੍ਰਿਤ ਵੇਲੇ ਦੀ ਦਾਤ ਪਕਸ਼ੋ ਅੰਮ੍ਰਿਤ ਵੇਲੇ ਦੇ ਨਾਮ ਦੀ ਦਾਤ ਪਕਸ਼ੋ ਸੰਗਤ ਕਰਨ ਦਾ ਮੌਕਾ ਮਿਲੇ ਇਹ ਸੰਗਤ ਦੀਆਂ ਘੜੀਆਂ ਵਿੱਚ ਕਰਮਾਂ ਵਾਲਿਆਂ ਨੂੰ ਹੀ ਨਸੀਬ ਹੁੰਦੀਆਂ ਨੇ ਆਪਾਂ ਕਈ ਵਾਰ ਕਹਿ ਦਿੰਦੇ ਹਾਂ ਸੰਗਤ ਜੀ ਮੇਰੇ ਤੋਂ ਗੁਰੂ ਘਰੇ ਨਹੀਂ ਜਾਇਆ ਜਾਂਦਾ ਉਹ ਗੁਰੂ ਘਰ ਕਿਉਂ ਨਹੀਂ ਗਏ ਕਿਉਂਕਿ ਸਾਡੇ ਮਾੜੇ ਕਰਮ ਵਿੱਚ ਆ ਜਾਂਦੇ ਹਨ ਜੇ ਗੁਰੂ ਘਰੇ ਗਏ ਤਾਂ ਉਹ ਸਾਡੇ ਚੰਗੇ ਕਰਮਾਂ ਦੇ ਨਿਸ਼ਾਨੇ ਹਨ ਸਤਗੁਰ ਸੱਚੇ ਪਾਤਸ਼ਾਹ ਨੇ ਖੁਦ ਸਾਨੂੰ ਬੁਲਾਇਆ ਸਤਗੁਰ ਸੱਚੇ ਪਾਤਸ਼ਾਹ ਸਾਨੂੰ ਕੁਝ ਦੇਣਾ ਚਾਹੁੰਦੇ ਨੇ ਸਾਨੂੰ ਕੁਝ ਕਹਿਣਾ ਚਾਹੁੰਦੇ ਨੇ ਸਾਡੇ ਨਾਲ ਗੱਲਾਂ ਕਰਨਾ ਚਾਹੁੰਦੇ ਨੇ ਇਸ ਕਰਕੇ ਉਹਨਾਂ ਨੇ ਬੁਲਾਇਆ ਗੁਰੂ ਘਰੇ ਜਾਣ ਦਾ ਮੌਕਾ ਮਿਲੇ ਸੰਗਤ ਦੇ ਵਿੱਚ ਜਾਣ ਦਾ ਮੌਕਾ ਮਿਲੇ ਸੰਗਤ ਦੀ ਸੇਵਾ ਕਰਨ ਦਾ ਮੌਕਾ ਮਿਲੇ ਤਾਂ ਸੰਗਾਜੀ ਵਾਈਗੁਰੂ ਜੀ ਦਾ ਕੋਟਨ ਕੋਟ ਸ਼ੁਕਰ ਕਰੋ ਕਿਉਂਕਿ ਇਹ ਘੜੀਆਂ ਕਰਮਾਂ ਵਾਲਿਆਂ ਨੂੰ ਭਾਗਾਂ ਵਾਲਿਆਂ ਨੂੰ ਮਿਲਦੀਆਂ ਨੇ ਜਿਨ੍ਹਾਂ ਉਤੇ ਵਾਈਗੁਰੂ ਜੀ ਦੀ ਬਹੁਤ ਜ਼ਿਆਦਾ ਕਿਰਪਾ ਹੁੰਦੀ ਹੈ ਜਿਨ੍ਹਾਂ ਤੇ ਵਾਈਗੁਰੂ ਜੀ ਬਹੁਤ ਜ਼ਿਆਦਾ ਖੁਸ਼ ਹੁੰਦੇ ਨੇ ਉਹਨਾਂ ਨੂੰ ਹੀ ਇਹ ਦਾਤਾਂ ਮਿਲਦੀਆਂ ਨੇ ਤੇ ਫਿਰ ਆਓ ਜੇ ਇਹ ਦਾਤਾਂ ਮਿਲੀਆਂ ਨੇ ਰੋਜ਼ ਅਮਰਤ ਵੇਲੇ ਉੱਠ ਰਹੇ ਹੋ ਨਾਮ ਚਾਪ ਰਹੇ ਹੋ ਗੁਰੂ ਘਰੇ ਜਾ ਰਹੇ ਹੋ ਸੰਗਤ ਕਰ ਰਹੇ ਹੋ ਸੇਵਾ ਕਰ ਰਹੇ ਹੋ ਤਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰੋ ਪਰ ਜੇਕਰ ਇਹ ਦਾਤਾ ਨਹੀਂ ਹਨ ਸਾਡੇ ਕੋਲ ਤਾਂ ਸਤਿਗੁਰ ਸੱਚੇ ਪਾਤਸ਼ਾਹ ਜੀ ਤੋਂ ਰੋਜ਼ ਮਿੰਤਾ ਤਰਲੇ ਕਰੋ ਇਹ ਦਾਤਾ ਮੰਗੋ ਸਤਿਗੁਰ ਸੱਚੇ ਪਾਸ਼ਾ ਇਹ ਦਾਤਾ ਦਿਓ ਸਤਿਗੁਰ ਸੱਚੇ ਪਾਸ਼ਾ ਮੇਰੇ ਤੇ ਤਰਸ ਕਰੋ ਕਿਉਂਕਿ ਜਿੰਨੂੰ ਇਹ ਦਾਤਾ ਮਿਲ ਗਈਆਂ ਉਹਨੂੰ ਆਪਣੀ ਜ਼ਿੰਦਗੀ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਰਹਿੰਦੀ ਇਹ ਸੋਕ ਪਦਾਰਥ ਹੱਥ ਜੋੜ-ਜੋੜ ਕੇ ਮਗਰ ਫਿਰਦੇ ਹਨ ਮਹਾਪੁਰਖ ਜੀ ਕਹਿੰਦੇ ਕਿ ਆਪਾਂ ਤਾਂ ਅਦਲ ਦਸੋ ਕੁ ਪਦਾਰਤ ਮੰਗਦੇ ਹਾਂ ਇਹ ਜਿਹੜੀਆਂ ਚੀਜ਼ਾਂ ਨੇ ਇਹ ਤਾਂ ਨਾਮ ਜਪਣ ਵਾਲੀ ਸੰਗਤ ਦੇ ਚਰਨ ਧੂੜ ਤੋਂ ਹੀ ਮਿਲ ਜਾਂਦੀਆਂ ਨੇ ਨਾਮ ਜਪਣ ਵਾਲੀ ਸੰਗਤ ਤੋਂ ਘਰ ਬੁਲਾਉਣ ਦਾ ਮੌਕਾ ਮਿਲਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ